ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਹਲਕਾ ਆਦਮਪੁਰ ਤੋਂ ਹਲਕਾ ਇੰਚਾਰਜ ਜੀਤ ਲਾਲ ਭੱਟੀ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਜਾਣ ਲਈ ਸ਼ਰਧਾਲੂਆਂ ਦਾ ਜਥਾ ਰਵਾਨਾ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਰਥ ਯਾਤਰਾ ਸਕੀਮ ਸ਼ੁਰੂ ਕਰਨਾ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਹਨਾਂ ਆਸ ਪ੍ਰਗਟ ਕੀਤੀ ਕਿ ਇਹ ਸਕੀਮ ਸਾਰਿਆਂ ਲਈ ਬੜੀ ਵੱਡੀ ਆਸ ਦੀ ਕਿਰਨ ਸਾਬਤ ਹੋਵੇਗੀ। ਹਰ ਧਰਮ ਦੇ ਗਰੀਬ ਤਬਕਿਆਂ ਵਿੱਚ ਦਿਲੀ ਇੱਛਾ ਹੁੰਦੀ ਹੈ ਕਿ ਉਹ ਵੀ ਤੀਰਥ ਦੀ ਯਾਤਰਾ ਕਰ ਸਕਣ।
ਅੱਜ ਹਲਕਾ ਆਦਮਪੁਰ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਬਹੁਤ ਸਾਰੇ ਸ਼ਰਧਾਲੂ ਜੋ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਅਸੀਂ ਇੱਥੋਂ ਤੋਰ ਰਹੇ ਹਾਂ। ਇਹ ਪੰਜਾਬ ਸਰਕਾਰ ਦੀ ਸਕੀਮ ਹੈ, ਜਿਹੜੀ ਕਿ ਧਾਰਮਿਕ ਜਗ੍ਹਾ ਦੀ ਯਾਤਰਾ ਕਰਾਉਣ ਵਾਸਤੇ ਆਪਾਂ ਸਾਰਿਆਂ ਨੂੰ ਸਹੂਲਤ ਦਿੰਦੇ ਹਾਂ। ਇੱਥੋਂ ਅਸੀਂ ਅੱਜ 43 ਸ਼ਰਧਾਲੂ ਜਿਹੜੇ ਕਿ ਹਲਕਾ ਆਦਮਪੁਰ ਤੋਂ ਯਾਤਰਾ ਵਾਸਤੇ ਤੋਰ ਰਹੇ ਹਾਂ। ਇਹ ਸਾਰੇ ਹੀ ਯਾਤਰੀ ਬੜੇ ਖੁਸ਼ ਆ, ਜਿਨ੍ਹਾਂ ਨੂੰ ਸਰਕਾਰ ਵੱਲੋਂ ਕਿੱਟਾਂ ਦਿੱਤੀਆਂ ਗਈਆਂ ਔਰ ਬਹੁਤ ਸਾਰੀਆਂ ਸਹੂਲਤਾਂ, ਜੋ ਜਾਣ ਆਉਣ ਦਾ ਪ੍ਰਬੰਧ ਵਾ। ਦੇਖੋ ਕਿੰਨੀ ਵਧੀਆ ਬੱਸ ਵਾ, ਜਿਹੜੀਆਂ ਸੀਟਾਂ ਵਧੀਆ ਆ, ਏਸੀ ਬੱਸ ਵਿੱਚ ਲੈ ਕੇ ਜਾਣਾ ਆ ਔਰ ਸਫ਼ਰ ਬਹੁਤ ਵਧੀਆ ਤਰੀਕੇ ਨਾਲ ਕਰਾਉਣਾ ਆ। ਇਹ ਪੰਜਾਬ ਸਰਕਾਰ ਵੱਲੋਂ ਸਹੂਲਤ ਆਮ ਸ਼ਰਧਾਲੂ ਨੂੰ ਦਿੱਤੀ ਜਾ ਰਹੀ ਹੈ।
ਅੱਜ ਹਲਕਾ ਆਦਮਪੁਰ ਦੇ ਸ਼ਹਿਰ ਭੋਗਪੁਰ ਤੋਂ ਸ਼ਰਧਾਲੂਆਂ ਦਾ ਜਥਾ ਤੀਰਥ ਯਾਤਰਾ ਲਈ ਜਾ ਰਿਹਾ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਆ। ਇਸੇ ਬਹਾਨੇ ਹੀ ਕੋਈ ਗਰੀਬ ਜਿਹੜਾ ਨਹੀਂ ਵੀ ਜਾ ਸਕਦਾ, ਉਹ ਵੀ ਸਾਰੇ ਤੀਰਥਾਂ ਦੇ ਦਰਸ਼ਨ ਕਰਕੇ ਆ ਸਕਦੇ ਨੇ। ਸੋ ਬਹੁਤ ਵਧੀਆ ਉਪਰਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਤੀਰਥ ਯਾਤਰਾ ਕਰਾਈ ਹੈ। ਅਸੀਂ ਅੰਮ੍ਰਿਤਸਰ ਨੂੰ ਜਾ ਰਹੇ ਹਾਂ, ਉਸ ਤੋਂ ਬਾਅਦ ਤਲਵੰਡੀ ਸਾਬੋ ਜਾਣਾ, ਵਾਪਸ ਫਿਰ ਅੰਮ੍ਰਿਤਸਰ ਨੂੰ ਜਾ ਕੇ ਤਾਂ ਵਾਪਸ ਆਪਣੇ ਭੋਗਪੁਰ ਵਾਪਸ ਆਉਣਾ। ਅਸੀਂ ਸਾਰੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਉਪਰਾਲਾ ਬਹੁਤ ਵਧੀਆ ਕੀਤਾ, ਸਾਰੀ ਸੰਗਤ ਖੁਸ਼ ਹੋਆ ਔਰ ਸਾਰੇ ਉਹਨਾਂ ਦਾ ਗੁਣ ਗਾਉਂਦੇ ਆ।
ਇਸ ਮੌਕੇ ਤਹਿਸੀਲਦਾਰ ਹਰਮਿੰਦਰ ਸਿੱਧੂ, ਬਰਕਤ ਰਾਮ ਚੇਅਰਮੈਨ ਮਾਰਕੀਟ ਕਮੇਟੀ Bhogpur, block ਪ੍ਰਧਾਨ ਬਲਵਿੰਦਰ ਭੰਡਾਰੀ, ਬਲਾਕ ਪ੍ਰਧਾਨ ਕਮਲਜੀਤ, ਬਲਾਕ ਪ੍ਰਧਾਨ ਪਰਮਜੀਤ ਪੰਮਾ, ਰਮੇਸ਼ ਚੰਦਰ ਜ਼ਿਲ੍ਹਾ ਜੁਆਇੰਟ ਸਕੱਤਰ ਟ੍ਰੇਡ ਵਿੰਗ, ਪਵਨ ਅਰੋੜਾ ਸ਼ਹਿਰੀ ਪ੍ਰਧਾਨ ਵਪਾਰ ਮੰਡਲ, ਸੂਬੇਦਾਰ ਹੰਸਰਾਜ, ਰਕੇਸ਼ ਮਹਿਤਾ, ਸੁਖਦੇਵ ਲਾਲ ਅਤੇ ਡਾਕਟਰ ਕਮਲ ਪਾਰਟੀ ਦੇ ਮੈਂਬਰ ਸਹਿਬਾਨ ਮੌਜੂਦ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।